ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਗੰਡੀਵਿੰਡ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਹਰੀਕੇ ਪੱਤਣ ਤੋਂ ਕੋਈ 5 ਕਿਲੋਮੀਟਰ ਦੀ ਦੂਰੀ ਪਿੰਡ ਗੰਡੀਵਿੰਡ ਦੀ। ਨੱਥੂਪੁਰ ਪਿੰਡ ਬਿਲਕੁਲ ਆਹਮੋ ਸਾਹਮਣੇ ਆ। ਜਦੋਂ ਆਪਾਂ ਮੇਨ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ ਤੋਂ ਚੜ੍ਹਦੇ ਪਾਸੇ ਵੱਲ ਪਿੰਡ ਦੋਸਤੋ ਕਿਲੋਮੀਟਰ ਦੀ ਦੂਰੀ ਤੇ ਗੰਡੀਵਿੰਡ, ਬਿਲਕੁਲ ਉਹਦੇ ਆਪੋਜ਼ਿਟ ਪਿੰਡ ਨੱਥੂਪੁਰ ਆ। ਤੇ ਮਰਾਣਾ ਪਿੰਡ ਵੀ ਥੋੜੀ ਦੂਰੀ ਤੇ ਆ। ਤਕਰੀਬਨ ਚੋਹਲਾ ਸਾਹਿਬ ਵੀ ਇੱਕ ਪਾਸੇ ਪਿੰਡ ਆ ਜਾਂਦਾ, ਥੋੜੀ ਦੂਰੀ ਤੇ ਆ, ਠੀਕ ਹੈ ਜੀ। ਤੇ ਵੀਰ ਬਲਜੀਤ ਦੇ ਕੋਲ ਆਏ ਆ ਦੋਸਤੋ, ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਘਰੋਂ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਜਦੋਂ ਵੀ ਪਸ਼ੂ ਕੋਈ ਵਿਕਰੀ ਵਾਲੇ ਆਉਂਦੇ ਆ, ਵੈਸੇ ਆਪਾਂ ਤੁਹਾਨੂੰ ਤੁਹਾਡੇ ਸਾਹਮਣੇ ਜਿਹੜੇ ਪੇਸ਼ ਕਰ ਦਈਦੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਤੁਹਾਨੂੰ ਬੇਸ਼ੱਕ ਆਪਾਂ ਇੱਕ ਹੀ ਦਿਖਾਉਣਾ, ਇੱਕ ਵੈੜ ਬਿਲਕੁਲ ਸੱਜਰ ਤਾਜੀ ਸੂਈ ਆ, ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਆ ਤੇ ਜੇਰ ਜੂਰ ਪੈਣੀ ਹਜੇ ਬਾਕੀ ਆ। ਤੇ ਪੂਰੀ ਡਿਟੇਲ ਆਪਾਂ ਬਲਜੀਤ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ 1 ਸਤੰਬਰ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9:30 ਵਜੇ ਦਾ। ਸੋ ਵੈੜ ਕੋਈ ਵੀਰ ਆਪਣੀ ਚੋ ਕੇ ਤਸੱਲੀ ਕਰਕੇ ਲੈ ਕੇ ਜਾ ਸਕਦਾ, ਕਿਉਂਕਿ ਹੁਣ ਸੂਈ ਸਵਾਈ ਵੈੜ ਆ ਤੇ ਬੌਲੇ ਤੇ ਚੱਲਣ ਡਈ ਆ। ਮਗਰ ਬੱਚਾ ਕੀ ਫੀਮੇਲ ਆ ਜਾਂ ਮੇਲ ਆ, ਉਹ ਪੂਰੀ ਗੱਲਬਾਤ ਆਪਾਂ ਵੀਰ ਬਲਜੀਤ ਤੋਂ ਪੁੱਛ ਲੈਂਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਬਲਜੀਤ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ ਮੇਰੇ ਸਤਿ ਸ੍ਰੀ ਅਕਾਲ।
ਹੋਰ ਵੀਰ ਜੀ, ਠੀਕ ਠਾਕ?
ਠੀਕ ਠਾਕ ਆ ਵੀਰ ਜੀ, ਚੜ੍ਹਦੀ ਕਲਾ। ਬਹੁਤ ਕਿਰਪਾ।
ਅੱਛਾ ਬਲਜੀਤ ਵੀਰੇ, ਇੱਕ ਤਾਂ ਸਭ ਤੋਂ ਵੱਡੀ ਇਹ ਗੱਲ ਆ ਵੀ ਆਪਣੇ ਰੇਟ ਬੜੇ ਜੈਨੂਅਨ ਤੇ ਜਾਇਜ਼ ਹੁੰਦੇ ਆ, ਪਾਉਂਦਿਆਂ ਸਾਰੇ ਪਸ਼ੂ ਜਿਹੜੇ ਸੇਲ ਹੋ ਜਾਂਦੇ ਆ।
ਬਸ ਬਸ ਜੀ ਬਸ ਵੀਰ ਜੀ, ਅੱਜ ਵੀ ਆਪਾਂ ਦੇਣ ਲੈਣ ਹੀ ਕਰਨਾ ਜੀ। ਬਸ ਹਾਂਜੀ, ਵੱਛੀ ਬਹੁਤ ਵੱਡੀ ਆ, ਵੇਖੋ ਲੇਵਾ।
ਠੀਕ ਹੈ ਜੀ, ਠੀਕ ਆ, ਬਿਲਕੁਲ ਜੀ। ਲਓ ਵੀ ਦੋਸਤੋ, ਵੱਛੀ ਇੱਕ ਵਾਰੀ ਤੁਹਾਨੂੰ ਦਿਖਾਉਣੇ ਆ ਆਪਾਂ, ਪੂਰਾ ਸਟਰਕਚਰ ਤੁਸੀਂ ਬੈਠ ਦਾ ਵੇਖੋ, ਫਾੜੀ ਵਾਲਾ ਚੱਡਾ।
ਹਾਂਜੀ, ਥਣ ਥੁਣ ਵੇਖੋ ਜੀ, ਲੇਵਾ ਬਹੁਤ ਵਧੀਆ, ਪਹਾੜੀ ਵਾਲਾ ਚੱਡਾ,
ਹਾਂ, ਆਹ ਦੇਖੋ,
20-25 ਕਿਲੋ ਦੀ ਮਾਲਕਣ ਵੇਖੋ ਵੱਛੀ।
ਬਿਲਕੁਲ। ਲੈ ਬਲਜੀਤ ਵੀਰੇ, ਵੈਸੇ ਵਾਕਈ ਇਹ ਗੱਲ ਸੱਚੀ ਆ ਵੀ ਵਹਿੜਾਂ ਵੂੜਾਂ ਵੈਸੇ ਵੀ ਲੱਭਦੀਆਂ ਲੁੱਭਦੀਆਂ ਨਹੀਂ ਚੰਗੀਆਂ ਹੈ, ਨਹੀਂ ਤਾਂ ਵੈਸੇ ਪੰਜ ਚਾਰ ਪਸ਼ੂ ਤਾਂ ਤੁਹਾਡੇ ਕੋਲ ਵੈਸੇ ਤਿੰਨ ਚਾਰ ਪੱਕੇ ਖੜੇ ਹੁੰਦੇ ਆ,
ਹਾਂ ਬਸ ਇਹ ਕਿੱਥੇ ਲੱਭਦੀਆਂ, ਮਾਲ ਹੈਗਾ ਨੇ ਹੁੰਦੇ ਹੁੰਦੇ ਕੀ ਕਰੀਏ, ਮਾਲ ਮਿਲਦਾ ਹੀ ਨਹੀਂ ਬਾਹਰੋਂ, ਚੰਗਾ ਸਾਫ ਸੁਥਰਾ ਮਿਲਦਾ ਨਹੀਂ ਵੀਰ ਜੀ, ਤੇ ਸਾਫ ਸੁਥਰਾ ਹੀ ਵਿਕਦਾ ਜੋ।
ਸਾਫ ਸੁਥਰਾ ਪਸ਼ੂ ਹਾਂ ਵਿਕਦਾ ਵਾ,
ਹਾਂਜੀ, ਤੇ ਸਵਾਦ ਵੀ ਸਾਫ ਸੁਥਰਾ ਹੀ ਵੇਚਣ ਦਾ ਆਉਂਦਾ, ਲਾਮਾ ਕੋਈ ਨਹੀਂ ਆਉਂਦਾ।
ਲਾਮਾ ਕੋਈ ਨਹੀਂ ਆਉਂਦਾ।
ਹਾਂਜੀ, ਹਟ ਜਾ
ਅੱਛਾ ਵੀਰ ਬਲਜੀਤ, ਇਹ ਸੂਆ ਕਿੰਨਵਾਂ ਮੰਨਦੇ ਪਏ ਆਪਾਂ?
ਵੀਰ ਜੀ। ਘਰ ਵਾਲੇ ਤੇ ਦੂਜਾ ਹੀ ਆਂਦੇ ਆ, ਤੇ ਕੋਈ ਆਪਦੀ ਸਮਝ ਲਾ ਲੇ, ਤੀਜਾ ਲਾ ਲੇ, ਦੂਜਾ ਹਾਂ ਤੀਜੇ ਨੂੰ ਵੀ ਤੇ ਦੂਜੇ ਨੂੰ ਵੀ, ਇਹ ਆਪਦੀ ਸਮਝ ਲਾ ਲਿਓ।
ਅੱਛਾ ਜੀ, ਤੇ ਤੀਜਾ ਵੀ ਸੂਈ ਹੋ ਸਕਦੀ ਆ। ਲਓ ਵੀ ਸੂਆ ਮੇਰਾ ਵੀਰ ਕੋਈ ਦੂਜਾ ਮੰਨ ਲਏ ਚਾਹੇ ਕੋਈ ਤੀਜਾ ਮੰਨ ਲਏ, ਸੂਈ ਤਾਜ਼ੀ ਆ ਦੋਸਤੋ, ਕੋਈ ਤੀਜਾ ਵੀ ਮੰਨ ਲੂਗਾ ਤੇ ਬਾਹਲੀ ਵੱਡੀ ਗੱਲ ਨਹੀਂ,
ਹਾਂ ਹਾਂਜੀ, ਮਗਰ ਵੀ ਵੱਛੀ ਜੋ ਮੇਰੇ ਬਹੁਤ ਵਧੀਆ।
ਠੀਕ ਆ। ਮਗਰ ਬੱਚਾ ਵੱਛੀ ਆ ਗਈ ਹੈ ਜੀ।
ਹਾਂਜੀ ਹਾਂਜੀ, ਵੱਛੀ ਬਹੁਤ ਬਹੁਤ ਹੀ।
ਲਓ ਵੀ ਦੋਸਤੋ, ਨਾੜੂਏ ਦੇ ਨਾਲ ਬੱਚਾ, ਬਿਲਕੁਲ ਗਿੱਲਾ ਨਾੜੂਆ ਆ, ਤੁਸੀਂ ਵੇਖੋ।
ਹਾਂਜੀ, ਸਵੇਰੇ ਸੰਧੂ ਸਾਹਿਬ 5:30 ਵਜੇ ਸੂਈ ਜੋ।
ਲਓ ਜੀ, ਅੱਜ ਮਾਰਨਿੰਗ 5:30 ਵਜੇ ਜਿਹੜੀ ਦੋਸਤੋ ਇਹ ਸੂਈ ਆ ਕਰਮਾਂ ਵਾਲੀ, ਤੇ ਤੁਹਾਨੂੰ ਥਣ ਇੱਕ ਵਾਰੀ ਦਿਖਾ ਦਈਏ ਆਪਾਂ।
ਸਾਢੇ ਹਾਂਜੀ
ਵੰਡ ਵੁੰਡ ਵੇਖੋ ਤੁਸੀਂ ਆਪ ਦੀ ਥਣਾਂ ਦੀ, ਠੀਕ ਹੈ।
ਹਾਂਜੀ ਹਾਂਜੀ, ਬਹੁਤ ਵਧੀਆ।
ਮਰਲੇ ਦੇ ਮਰਲੇ ਵੰਡਾਂ, ਤੇ ਆਹ ਦੇਖੋ ਥਣ ਪੂਰਾ ਹੱਥੀਂ ਚਵਾਈ ਵਾਲਾ, ਠੀਕ ਹੈ ਜੀ।
ਠੀਕ ਆ। ਤੇ ਜੇਰ ਜੂਰ ਹਜੇ ਪੈਣੀ ਬਾਕੀ ਆ।
ਹਾਂਜੀ, ਇਹ ਜੇਰ ਪੈਣੀ ਬਾਕੀ ਹੈ। ਜੇਰ ਸਿੱਟ ਦੂਗੀ ਸੰਧੂ ਸਾਹਿਬ, ਜਦੋਂ ਪੈ ਗਈ ਉਦੋਂ ਜੇਰ ਪੈ ਜਾਣੀ ਬੱਚੀ।
ਠੀਕ ਹੈ ਜੀ।
ਹਾਂਜੀ।
ਅੱਛਾ ਬਲਜੀਤ ਵੀਰੇ, ਚੋਣ ਚਾਣ ਥੋੜੀ ਬਾਤੀ ਕੋਈ ਭਰਾਈ ਸੀ?
ਚੋਣ ਕੱਢੀਆਂ ਧਾਰਾਂ 2 ਕਿਲੋ ਕੱਢੀਆਂ, ਬਹੁਤ ਪੋਲੀ ਪਾਲੀ ਆ, ਬਹੁਤ ਹੀ ਜ਼ਿਆਦੀ।
ਹਾਂ, ਅੱਛਾ ਅੱਛਾ,
ਬਾਕੀ ਆਪਦਾ ਵੀਡੀਓ ਤੇ ਤਸੱਲੀ ਕਰਨਾ ਚਾਹੁੰਦਾ ਵੀਡੀਓ ਤੇ ਕਰ ਲਈ, ਇੱਥੇ ਆਣ ਕੇ ਚਾਹੁੰਦਾ ਇੱਥੇ ਕਰਕੇ ਖੜੇ ਅਸੀਂ ਤੇ ਆਨੇ।
ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਜੇ ਹੋ ਸਕਿਆ, ਕਿਉਂਕਿ ਹਜੇ ਜੇਰ ਜੂਰ ਪੈਣੀ ਆ, ਕੋਈ ਜ਼ਿਆਦਾ ਦੁੱਧ ਜਾਂ ਜ਼ਿਆਦਾ ਬੋਲਾ ਨਹੀਂ ਚਵਾਈ ਕੀਤੀ ਗਈ, ਕਿਉਂਕਿ ਜੇਰ ਜੂਰ ਸੌਖੀ ਪੈ ਜਾਊਗੀ।
ਹਾਂ ਹਾਂਜੀ ਹਾਂਜੀ
ਤੇ ਫਿਲਹਾਲ ਤੁਸੀਂ ਵੇਖ ਸਕਦੇ ਜੇ ਵੀ ਇੱਕ ਵਾਰੀ ਸੂਸਵਾ ਦੇ ਵਿੱਚ ਆਈ ਆ।
ਹਾਂਜੀ ਹਾਂਜੀ।
ਹਾੜੀ ਵਾਲਾ ਚੱਡਾ, ਲੇਵੇ ਹਵਾਨੇ ਦੀ ਪੂਰੀ ਖਬਰਦਾਰ ਆ, ਬਹੁਤ ਸੋਹਣਾ ਵਿਖਾਲਾ ਕਰਮ ਵਾਲੀ ਦਾ।
ਕਿਸ਼ਤੀ ਵਾਲਾ ਲੇਵਾ ਜੋ ਉਹਨਾਂ ਹੀ ਗਾਂਹ ਲਈ ਫਿਰਦੀ ਕਰਮਾਂ ਵਾਲੀ, ਉਹਨਾਂ ਪਛਾਣ ਲਈ ਫਿਰਦੀ ਹੈ।
ਹਾਂ, ਕਿਸ਼ਤੀ ਲੇਵਾ ਜਿੰਨਾ ਗਾਂ ਓਨੇ ਪਛਾਂ।
ਹਾਂਜੀ ਬਾਕੀ
ਠੀਕ ਆ। ਤੇ ਬਿਲਕੁਲ ਸੱਜਰ ਤਾਜੀ ਸੂਈ ਆ। ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਤੁਹਾਨੂੰ ਆਪਾਂ ਦਿਖਾ ਦਿੰਨੇ ਆ। ਠੀਕ ਆ ਜੀ, ਆਹ ਕਰੋ ਚੈੱਕ। ਥਣ ਥੁਣ ਜਿਹੜੇ ਦੋਸਤੋ ਬਹੁਤ ਵਧੀਆ ਵਾ, ਹੱਥੀ ਮੁੱਠੀ ਵਾਲਾ ਥਣ ਆ ਪੂਰਾ। ਜ਼ਿਆਦਾਤਰ ਕਈ ਘਰਾਂ ਦੇ ਵਿੱਚ ਲੇਡੀ ਚਵਾਈ ਕਰਦੀਆਂ ਨੇ, ਭਰਾ ਚਵਾਈ ਕਰਦੇ ਆ, ਜਿੱਦਾਂ ਮਰਜ਼ੀ ਚਵਾਈ ਕਰੀ ਚੱਲੋ।
ਬਸ ਜੀ ਬਸ ਬਸ ਸੰਧੂ ਸਾਹਿਬ ਬਸ।
ਲਿਆਓ ਵੀਰ ਬਲਜੀਤ, ਖੋਲ ਕੇ ਇੱਕ ਵਾਰੀ ਤੋਰ ਦਈਏ।
ਲਓ ਜੀ ਲਓ ਸੰਧੂ ਸਾਹਿਬ, ਚੱਲ ਕਰਮਾਂ ਵਾਲੀਏ।
ਤੇ ਬਾਕੀ ਦੋਸਤੋ ਇੱਕ ਵਾਰੀ ਪ੍ਰੋਪਰ ਜੇਰ ਜੂਰ ਪੈ ਗਈ, ਉਹਦੀ ਤੁਸੀਂ ਡਿਟੇਲ ਬਾਅਦ ਵਿੱਚ ਲੈ ਲਿਓ। ਉਹ ਵੀਰ ਬਲਜੀਤ ਨੂੰ ਕਵਾਂਗੇ ਇੱਕ ਵੀਡੀਓ ਬਣਾ ਕੇ ਰੱਖ ਲਊਗਾ, ਉਹ ਕਿਸੇ ਵੀਰ ਨੂੰ ਵੀਡੀਓ ਦਿਖਾ ਦਿੱਤੀ ਜਾਊਗੀ।
ਹਾਂ ਲੈ ਲੈ, ਦੇ ਦਾਂਗੇ ਫੋਨ ਤੇ।
ਠੀਕ ਆ ਜੀ, ਜੇਰ ਪੈਣ ਤੋਂ ਬਾਅਦ। ਆ ਲਓ ਜੀ, ਠੀਕ ਹੈ ਜੀ। ਉਹ ਵੈੜ ਜਿੰਨੀ ਆ ਸਾਰੀ ਚੰਗੀ ਆ। ਠੀਕ ਆ ਜੀ। ਹਾਈਟ ਮੀਡੀਅਮ ਆ, ਥੱਲੇ ਲੇਵੇ ਦੀ ਬਾ ਕਮਾਲ ਆ। ਠੀਕ ਆ ਜੀ, ਥੱਲਿਓਂ ਲੇਵੇ ਦੀ ਬਹੁਤ ਜ਼ਿਆਦਾ ਬਣੀ ਆ, ਦੁੱਧ ਸੋਹਣਾ ਚਵਾ ਦੂਗੀ। ਅੱਗੇ ਵੈਸੇ ਰੁੱਤ ਵੀ ਕਰਮ ਵਾਲੀਆਂ ਦੀ ਆ ਗਈ ਆ। ਠੀਕ ਆ,
ਰੁੱਤ ਆ ਗਈ ਵੀਰ ਜੀ ਗਾਂ ਇਹਨਾਂ ਦੀ ਕਰਮਾਂ ਵਾਲੀਆਂ ਦੀ।
ਹਾਂ ਬਿਲਕੁਲ।
ਹਾਂਜੀ
ਤੇ ਬਲਜੀਤ ਵੀਰੇ, ਇਹ ਆਪਾਂ ਦੇ ਲੈ ਕੀ ਕਰਦੇ ਆ, ਕਿੱਥੋਂ ਕੁ ਤੱਕ ਦੇ ਦਾਂਗੇ?
ਸੰਧੂ ਸਾਹਿਬ, ਇਹੋ ਜਿਹੀਆਂ ਦਾ ਤੁਹਾਨੂੰ ਪਤਾ 70 ਮੰਗੀ ਜਾਂਦੇ, 75 ਹੀ ਮੰਗੀ ਜਾਂਦੇ ਆ।
ਹਾਂਜੀ,
ਆਪਾਂ 62,000 ਰੁਪਈਆ ਦੇ ਲੈਣ ਕਰਦੇ ਹਾਂ।
62,000
60,000 ਦੀ ਦੇ ਲੈ ਦੇ ਦਾਂਗੇ ਸੰਧੂ, ਹੋਰ ਵੀ ਮਾਨਤਾਨ ਕਰ ਦਾਂਗੇ, ਹੋਰ 1000 ਰੁਪਈਆ ਛੱਡ ਦਿਆਂਗੇ।
ਤੇ 60,000 ਦੀ। ਲਓ ਜੀ, ਚੰਗੀ ਸਾਫ ਸੁਥਰੀ ਆ।
ਹਾਂ ਬਹੁਤ ਜ਼ਿਆਦਾ ਸਾਫ ਸੁਥਰੀ ਆ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਲਓ ਦੋਸਤੋ, ਪਸ਼ੂ ਪਸ਼ੂ ਦਾ ਮੁੱਲ ਆ, ਬਾਕੀ ਜਿੰਨਾ ਕੁ ਸਫਾਈਆਂ ਵਾਲਾ ਪਸ਼ੂ ਆਪਾਂ ਖਰੀਦਦੇ ਆ, ਉਹੋ ਜਿਹਾ ਪੈਸਾ ਲਾਉਣਾ ਪੈਂਦਾ, ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ।
ਬਸ ਜੀ। ਆ ਬੱਚੀ ਵੇਖੋ ਕਿੱਡੀ ਚੰਗੀ ਦਿੱਤੀ ਮਗਰ।
ਠੀਕ ਆ। ਤੇ ਮਗਰ ਵੀ ਵੱਛੀ ਵੇਖੋ ਤੁਸੀਂ, ਪੂਰੀ ਚੌੜੇ ਪਿੱਠ ਪੁੜੇ ਦੇ ਵਿੱਚ ਗਿੱਠ ਆ ਜੀ, ਵੇਖੋ ਤੁਸੀਂ ਚੌੜੀ ਪੁੱਠੇ ਦੀ ਚੌੜੀ ਆ। ਠੀਕ ਆ ਜੀ।
ਹਾਂਜੀ
ਤੇ ਮਗਰ ਵੱਛੀ ਆ, ਫੀਮੇਲ ਕਾਫ, ਗਿੱਲਾ ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਰੰਗ ਪ੍ਰਿੰਟ ਬਿਲਕੁਲ ਡੱਬਾ। ਠੀਕ ਆ ਜੀ, ਮੋਟੇ ਡੱਬਾ ਵੱਛੀ ਦੇ ਵਿੱਚ ਵੀ। ਤੇ ਇਹ ਵੱਛੀ ਦੋਸਤੋ ਇਸ ਬੈੜ ਦੇ ਮਗਰ ਆ, ਤੇ ਕੋਈ ਵੀਰ ਆਪਣੀ ਚੋਕੇ ਪਸਮਾ ਕੇ ਤਸੱਲੀ ਕਰੇ। ਠੀਕ ਆ ਜੀ। ਤੇ ਜੇਰ ਜੂਰ ਪੈ ਜਾਊਗੀ, ਤੇ ਉਹਦੇ ਹੀ ਤੁਸੀਂ ਵਿਸ਼ੇਸ਼ ਤੌਰ ਤੇ ਪੁੱਛਗਿੱਛ ਕਰ ਲਿਓ।
ਹਾਂਜੀ ਹਾਂਜੀ ਇੱਥੇ ਆਣ ਕੇ। ਹਾਂਜੀ
ਜੇਰ ਪਈ ਦੀ ਵੀਰ ਬਲਜੀਤ ਨੂੰ ਵੀ ਆਪਾਂ ਕਹਿ ਦਾਂਗੇ ਵੀਡੀਓ ਇੱਕ ਸ਼ਾਰਟ ਦੇ ਵਿੱਚ ਬਣਾ ਕੇ ਰੱਖ ਲੂਗਾ।
ਹਾਂਜੀ ਹਾਂਜੀ ਕਰ ਲਿਆਂਗੇ ਜੀ, ਕਰ ਲਾਂਗੇ ਜ਼ਰੂਰ।
ਠੀਕ ਆ ਜੀ।
ਹਾਂਜੀ
ਆ ਲਓ, ਬਹੁਤ ਵਧੀਆ, ਚੰਗੀ ਖੂਬਸੂਰਤ, ਚੰਗੇ ਸੋਹਣੇ ਥਣ ਭਾਂਡੇ ਦੇ ਵਿੱਚ ਇਹ ਵੈੜ ਵਿਕਾਊ ਆ, ਠੀਕ ਆ ਜੀ। ਸੋ ਚਾਹਵਾਨ ਵੀਰ ਦਿੱਤੇ ਗਏ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ।
ਇਹ ਘਰ ਵਾਲੇ ਮਤਬਲ ਦੀ ਆ ਸੰਧੂ ਸਾਹਿਬ। ਇਹ
ਹਾਂਜੀ ਹਾਂਜੀ। ਤੇ ਬਲਜੀਤ ਵੀਰੇ, ਇੱਕ ਨੰਬਰ ਬੋਲ ਦਈਏ ਆਪਣੇ।
78378 56071।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਲਓ ਵੀ ਭਰਾਵੋ, ਫਿਲਹਾਲ ਅੱਜ ਇੱਕ ਨਗ ਜਿਹੜਾ ਆਪਾਂ ਤੁਹਾਨੂੰ ਵੀਰ ਬਲਜੀਤ ਸਿੰਘ ਉਹਨਾਂ ਦੇ ਅੱਡੇ ਤੋਂ ਦਿਖਾਉਣਾ ਸੀਗਾ, ਕਿੱਲੇ ਤੋਂ ਦਿਖਾਉਣਾ ਸੀਗਾ। ਤੇ ਪਸ਼ੂ ਆਉਂਦੇ ਰਹਿੰਦੇ ਆ, ਦੋ ਚਾਰ ਨਗ ਵੈਸੇ ਹੁੰਦੇ ਆ। ਤੇ ਫਿਲਹਾਲ ਜਿਹੜੇ ਕਈ ਨਾ ਪਸ਼ੂ ਵਿਕ ਬੁੱਕ ਜਾਂਦੇ ਆ, ਤੇ ਫਿਲਹਾਲ ਹੁਣ ਜਿਹੜਾ ਇੱਕ ਅਵੇਲੇਬਲ ਸੀਗਾ ਇਹ ਨਗ, ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਤਾ।
ਹਾਂਜੀ ਹਾਂਜੀ।
ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।